ਸਰ, ਤੁਸੀਂ ਤਰਨ ਵਾਲਾ ਮਸਲਾ ਚੱਕਿਆ ਕਿ ਪੈਰਾਲੰਪਿਕ ਖਿਡਾਰੀ ਨੂੰ ਨੌਕਰੀ ਨਹੀਂ ਦਿੱਤੀ, ਉਹਦੇ ਵਿੱਚ ਤੁਸੀਂ ਆਪਦੀ ਪਾਰਟੀ ਨੂੰ ਇਹੀ ਗੱਲ ਕਹੀ ਕਿ ਕਿਤੇ ਨਾ ਕਿਤੇ ਉਹ ਨਿਕੰਮੇ ਸੀਗੇ ਤੇ ਇਹਨਾਂ ਨੂੰ ਨੌਕਰੀ ਨਹੀਂ ਦੇ ਪਾਏ, ਪਰ ਹੁਣ ਵਾਲਿਆਂ ਨੂੰ ਤਾਂ ਦੇ ਦੇਣੀ ਚਾਹੀਦੀ ਹੈ।
ਨਿਕੰਮਾ ਕਹਿਣਾ, ਹਾਂ ਬਾਈ, ਮੈਂ ਨਿਕੰਮੇ ਕਹੂੰਗਾ। ਨਿਕੰਮੇ ਤਾਂ ਕਹੂੰਗਾ ਕਿਉਂਕਿ ਤਾਂ ਹੀ ਅਸੀਂ ਸੱਤਾ ਚੋਂ ਬਾਹਰ ਹਾਂ, ਤਾਂ ਹੀ ਅੱਜ ਪੰਜਾਬ ਦਾ ਇਹ ਹਾਲ ਹੈ। ਸਾਡੀ ਨਿਕੰਮਾਪੁਣੇ ਹੀ ਹੈ ਕਿ ਅਸੀਂ ਇਹਨਾਂ ਨੂੰ ਅੱਗੇ ਹੁਲਾਰਾ ਦਿੱਤਾ ਆਮ ਪਾਰਟੀ ਨੂੰ। ਬੰਦਾ ਤਾਂ ਉਹੀ ਹੈ ਜਿਹੜਾ ਆਪਣੇ, ਮਰਦ ਤਾਂ ਉਹੀ ਹੈ ਬਈ ਜਿਹੜੀ ਆਪਣੇ ਆਪ ਨੂੰ ਗਲਤ ਕਹਿ ਕੇ ਸੁਧਾਰ ਦੇ ਵੱਲ ਤੁਰੇ। ਜ਼ਿੰਦਗੀ ਦਾ ਅਸੂਲ ਇਹ ਹੋਣਾ ਚਾਹੀਦਾ, ਜੇ ਸਭ ਤੁਸੀਂ ਗਲਤ ਹੋ, ਤੁਸੀਂ ਆਪਣੇ ਆਪ ਨੂੰ ਗਲਤ ਕਹੋ। ਚਰਨਜੀਤ ਸਿੰਘ ਚੰਨੀ ਵਰਗੇ ਲੀਡਰ ਨੇ ਸਾਡੇ 'ਚ, ਪ੍ਰਗਟ ਸਿੰਘ ਵਰਗੇ ਲੀਡਰ ਨੇ ਸਾਡੇ 'ਚ, ਰਾਜਾ ਅਮਰਿੰਦਰ ਸਿੰਘ ਵਰਗੇ ਲੀਡਰ ਨੇ, ਪ੍ਰਤਾਪ ਬਾਜਵਾ, ਇਹ ਜਿਹੇ ਲੀਡਰ ਜਿਹੜੇ ਕਿ ਨੁਮਾਇੰਦਿਆਂ ਨੂੰ ਅੱਗੇ ਲੈ ਸਕਣ। ਪਰ ਚੱਕਰ ਇਹ ਹੈ, ਜਦੋਂ ਆਪਸ 'ਚ ਲੜਾਈ ਹੋ ਜਾਂਦੀ ਆ, ਫਿਰ ਸਾਨੂੰ ਫੇਸ ਹੋਣਾ ਪੈਂਦਾ, ਫਿਰ ਸਾਨੂੰ ਇਹੋ ਜਿਹੇ ਜਦੋਂ ਮੁੱਦੇ ਚੱਕਣੇ ਪੈਂਦੇ ਆ, ਫਿਰ ਲੋਕ ਕਹਿੰਦੇ ਯਾਰ ਤੁਸੀਂ ਤੁਹਾਡੀ ਸਰਕਾਰ 'ਚ ਇੱਦਾਂ ਸੀਗਾ। 1 ਸਾਲ 9 ਮਹੀਨੇ ਦਾ ਜਦ ਦਾ ਮੈਂ ਪ੍ਰਧਾਨ ਬਣਿਆ, ਉਦੋਂ ਤੋਂ ਲੈ ਕੇ ਅੱਜ ਤੱਕ ਮੈਂ ਧਰਨੇ ਹੀ ਲਾ ਰਿਹਾ। ਤਰੁਣ ਵਰਗੇ ਰੋਲ ਮਾਡਲ ਅੱਗੇ ਤਾਂ ਹਾਂ, ਬਹੁਤ ਵੱਡਾ ਮੁੱਦਾ ਸੀਗਾ ਤਰੁਣ ਵਰਗਾ। ਕਿਉਂ ਸੀਗਾ? ਕਿਉਂਕਿ ਬਾਈ ਤਰੁਣ ਨੂੰ ਲੋਕ ਦੇਖ ਰਹੇ ਨੇ, ਤਰੁਣ ਨੂੰ ਲੋਕ ਮਾਵਾਂ ਕਹਿੰਦੀਆਂ ਯਾਰ ਜੇ ਇਹ ਕਰ ਸਕਦਾ ਪੁੱਤਰਾ, ਤੇਰੇ ਤਾਂ ਹੱਥ ਪੈਰ ਸਹੀ ਨੇ, ਤੂੰ ਵੀ ਕਰ।
ਸਤਿ ਸ਼੍ਰੀ ਅਕਾਲ। ਕਈ ਮੁੱਦੇ ਅਜਿਹੇ ਹੁੰਦੇ ਨੇ ਜਦੋਂ ਗੱਲ ਆਉਂਦੀ ਹੈ ਕਿ ਪੁਰਾਣੇ, ਕਿਉਂਕਿ ਲੰਮੇ ਸਮੇਂ ਤੋਂ ਜਦੋਂ ਚੱਲਦੇ ਆਉਂਦੇ ਨੇ, ਪੁਰਾਣੀਆਂ ਸਰਕਾਰਾਂ ਤੇ ਗੱਲ ਆਉਂਦੀ ਹੈ ਤਾਂ ਫਿਰ ਲੀਡਰ ਆਖਰਕਾਰ ਅੱਜ ਇਹ ਇੱਕ ਨਵਾਂ ਚੱਲਣ ਕਹਿ ਲਓ ਜਾਂ ਇਹ ਕਹਿ ਲਓ ਕਿ ਸੱਚ ਨੂੰ ਸੱਚ ਹੈ ਕਿ ਆਪਦੀ ਪਾਰਟੀ ਦੇ ਵੀ ਕਈ ਵਾਰ ਸਵਾਲ ਖੜੇ ਕਰ ਦਿੰਦੇ ਨੇ। Isharpreet ਨੇ ਸਾਡੇ ਨਾਲ। ਈਸ਼ਰ, ਤੁਸੀਂ ਤਰਨ ਵਾਲਾ ਮਸਲਾ ਚੱਕਿਆ ਕਿ ਪੈਰਾਲੰਪਿਕ ਖਿਡਾਰੀ ਨੂੰ ਨੌਕਰੀ ਨਹੀਂ ਦਿੱਤੀ, ਉਹਦੇ ਵਿੱਚ ਤੁਸੀਂ ਆਪਦੀ ਪਾਰਟੀ ਨੂੰ ਵੀ ਇਹੀ ਗੱਲ ਕਹੀ ਕਿ ਕਿਤੇ ਨਾ ਕਿਤੇ ਉਹ ਨਿਕੰਮੇ ਸੀਗੇ ਤੇ ਇਹਨਾਂ ਨੂੰ ਨੌਕਰੀ ਨਹੀਂ ਦੇ ਪਾਏ, ਪਰ ਹੁਣ ਵਾਲਿਆਂ ਨੂੰ ਤਾਂ ਦੇ ਦੇਣੀ ਚਾਹੀਦੀ ਹੈ। ਤਰਨ ਵਾਲਾ ਮਸਲਾ ਐਡਾ ਵੱਡਾ ਤੌਰ ਤੇ ਹੈਗਾ ਕਿ ਲੀਡਰ ਆਪਦੀ ਪਾਰਟੀ ਤੱਕ ਤਾਂ ਗੱਲ ਪਹੁੰਚ।
ਦੇਖੋ ਬਾਈ, ਸੁਣਨਾ ਸਾਨੂੰ ਪੈਂਦਾ। ਮੈਨੂੰ ਕਹਿੰਦੇ ਕਿ ਜੀ ਤੁਸੀਂ ਰਾਜ ਸੀਗੇ, ਨਾ ਮੇਰਾ ਪਾਪਾ ਮੁੱਖ ਮੰਤਰੀ ਸੀਗਾ, ਨਾ ਮੇਰਾ ਪਾਪਾ ਆਪਣਾ ਮੰਤਰੀ ਸੀਗਾ, ਸਭ ਅਸੀਂ ਆਪਣਾ ਰਸਤਾ ਆਪ ਬਣਾ ਕੇ ਆਏ ਹਾਂ। 1 ਸਾਲ 9 ਮਹੀਨੇ ਦਾ ਜਦ ਦਾ ਮੈਂ ਪ੍ਰਧਾਨ ਬਣਿਆ, ਉਦੋਂ ਤੋਂ ਲੈ ਕੇ ਅੱਜ ਤੱਕ ਮੈਂ ਧਰਨੇ ਹੀ ਲਾ ਰਿਹਾ। ਤਰੁਣ ਵਰਗੇ ਰੋਲ ਮਾਡਲ ਅੱਗੇ ਤਾਂ ਹਾਂ, ਬਹੁਤ ਵੱਡਾ ਮੁੱਦਾ ਸੀਗਾ ਤਰੁਣ ਵਰਗਾ। ਕਿਉਂ ਸੀਗਾ? ਕਿਉਂਕਿ ਬਾਈ ਤਰੁਣ ਨੂੰ ਲੋਕ ਦੇਖ ਰਹੇ ਨੇ, ਤਰੁਣ ਨੂੰ ਲੋਕ ਮਾਵਾਂ ਕਹਿੰਦੀਆਂ ਯਾਰ ਜੇ ਇਹ ਕਰ ਸਕਦਾ ਪੁੱਤਰਾ, ਤੇਰੇ ਤਾਂ ਹੱਥ ਪੈਰ ਸਹੀ ਨੇ, ਤੂੰ ਵੀ ਕਰ। ਇਹ ਹੌਸਲਾ ਹੁੰਦਾ, ਆਪਾਂ ਇੱਕ ਹੌਸਲਾ ਅਫਜ਼ਾਈ ਦਿੰਦੇ ਹਾਂ। ਨਿਕੰਮਾ ਕਹਿਣਾ, ਹਾਂ ਬਾਈ, ਮੈਂ ਨਿਕੰਮੇ ਕਹੂੰਗਾ। ਨਿਕੰਮੇ ਤਾਂ ਕਹੂੰਗਾ ਕਿਉਂਕਿ ਤਾਂ ਹੀ ਅਸੀਂ ਸੱਤਾ ਚੋਂ ਬਾਹਰ ਹਾਂ, ਤਾਂ ਹੀ ਅੱਜ ਪੰਜਾਬ ਦਾ ਇਹ ਹਾਲ ਹੈ। 5 ਮਿੰਟਾਂ 'ਚ MSP ਦਿੰਦੇ ਸੀਗੇ, ਇੰਨੇ ਤਗੜੇ ਤਗੜੇ ਨੌਜਵਾਨ ਮਰਵਾਤੇ ਜਿਹੜੇ ਪੰਜਾਬ ਨੇ ਦੇਖਿਆ ਗੈਂਗਸਟਰਾਂ ਦੀ ਬਲੀ ਚੜ੍ਹ ਗਏ। ਤਰੁਣ ਵਰਗੇ ਨੌਜਵਾਨ ਦੇਖ ਰਹੇ ਹੋ ਜਿਹੜਾ ਤੁਸੀਂ ਸਾਈਡ ਤੇ ਰੱਖਤੇ। ਅਰਦਾਸਾਂ ਨਾਲ ਤੁਸੀਂ ਨਸ਼ੇ ਨਹੀਂ ਬੰਦ ਕਰ ਸਕਦੇ। ਸਾਡੀ ਨਿਕੰਮਾਪੁਣੇ ਹੀ ਹੈ ਕਿ ਅਸੀਂ ਇਹਨਾਂ ਨੂੰ ਅੱਗੇ ਹੁਲਾਰਾ ਦਿੱਤਾ ਆਮ ਪਾਰਟੀ ਨੂੰ।
ਪਰ ਈਸ਼ਰ, ਗੱਲ ਇਹ ਹੁੰਦੀ ਹੈ ਵੀ ਜਦੋਂ ਜਿਵੇਂ ਤੁਸੀਂ ਕਿਹਾ ਵੀ ਠੀਕ ਹੈ, ਚਲੋ ਉਸ ਟਾਈਮ ਦਾ ਉਦੋਂ
ਤੁਸੀਂ ਇਹ ਗੱਲ ਦੱਸੋ, ਇਹ ਸੱਚ ਹੈ ਕਿ ਇਹ ਜੋ ਮੈਂ ਕਿਹਾ, ਤੁਸੀਂ ਕਿਹਾ ਨਾ ਸੱਚ ਨੂੰ ਸੱਚ ਕਹਿਣਾ, ਤਾਂ ਸਾਹਿਬ ਮੈਂ ਇਹੋ ਜਿਹਾ ਨੇਤਾ ਲੀਡਰ ਬਣਨਾ ਚਾਹੁੰਦਾ ਕਿ ਜਿਹੜਾ ਕਹੂਗਾ ਕਿ ਹਾਂ ਯਾਰ ਜੇ ਆਪਣੀ ਪਾਰਟੀ ਦੇ ਖਿਲਾਫ ਵੀ ਜਾਂਦਾ ਠੀਕ ਆ।
ਪਰ ਅੱਜ ਸਿਚੁਏਸ਼ਨ ਜਿਹੜੀ ਤੁਹਾਡੀ ਪਾਰਟੀ ਦੀ ਬਣੀ ਹੋਈ ਹੈ, ਜੇ ਕਾਂਗਰਸ ਦੀ ਗੱਲ ਕਰੀਏ ਤਾਂ ਜਿਵੇਂ ਤੁਸੀਂ ਮਿਹਣਾ ਮਾਰਿਆ ਜਲੰਧਰ ਵਾਲਾ, ਕਹਿੰਦੇ ਅਸੀਂ ਤਾਂਹੀਓ ਹਾਰ ਗਏ ਆਂਗੇ, ਇਹ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਦੋ ਧੜਿਆਂ ਦੇ ਵਿੱਚ ਇਸ ਟਾਈਮ ਪਾਰਟੀ ਦੇ ਵੱਡੇ ਲੀਡਰ ਆਪਸ 'ਚ ਉਲਝੇ ਹੋਏ ਨੇ ਇਸ ਮਸਲੇ ਨੂੰ ਲੈ ਕੇ?
ਦੇਖੋ ਬਾਈ, ਨਹੀਂ, ਮੈਂ ਛਾਲ ਨਹੀਂ ਮਾਰੀ, ਮੈਂ ਤਾਂ ਅਸੀਂ ਗੱਭੇ ਖੜੇ ਹਾਂ।
ਤੁਸੀਂ ਵੀ ਉਹ 'ਚ ਹੀ ਛਾਲ ਮਾਰਤੀ?
ਜੇ ਦੋ ਧੜਿਆਂ ਦੇ ਵਿੱਚ ਬੰਦੇ ਉਲਝੇ ਹੋਏ ਨੇ ਤਾਂ ਹੀ ਅੱਜ ਆਪਣਾ ਇਹ ਹਾਲ ਆ। ਸਾਨੂੰ 2027 ਤੋਂ ਪਹਿਲਾਂ ਆਪਣਾ ਹਾਲ ਸਹੀ ਕਰ ਲੈਣਾ ਚਾਹੀਦਾ।
ਨਹੀਂ ਤਾਂ ਪੰਜਾਬ ਦੇ ਨੌਜਵਾਨਾਂ ਦਾ ਬਹੁਤ ਬੁਰਾ ਹਾਲ ਹੋਣ ਵਾਲਾ, ਕਿਉਂਕਿ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਰਹਿ ਗਈ ਲੋਕਾਂ ਕੋਲ ਕਿ ਇਹਦੇ ਵਿੱਚ ਬੰਦੇ ਨੇ, ਸ਼ਖਸ ਨੇ, ਇਹਦੇ ਵਿੱਚ ਕਿਰਦਾਰ ਬੋਲਦੇ ਨੇ। ਸਾਡੇ 'ਚ ਕੋਈ ਕਟਾਰੂ ਚੱਕ ਕਰਕੇ ਲੀਡਰ ਨਹੀਂ ਹੈਗੇ, ਸਾਡੇ 'ਚ ਬਹੁਤ ਤਰਨਾਟ ਲੀਡਰ ਨੇ। ਚਰਨਜੀਤ ਸਿੰਘ ਚੰਨੀ ਵਰਗੇ ਲੀਡਰ ਨੇ ਸਾਡੇ 'ਚ, ਪ੍ਰਗਟ ਸਿੰਘ ਵਰਗੇ ਲੀਡਰ ਨੇ ਸਾਡੇ 'ਚ, ਰਾਜਾ ਅਮਰਿੰਦਰ ਸਿੰਘ ਵਰਗੇ ਲੀਡਰ ਨੇ, ਪ੍ਰਤਾਪ ਬਾਜਵਾ, ਇਹ ਜਿਹੇ ਲੀਡਰ ਜਿਹੜੇ ਕਿ ਨੁਮਾਇੰਦਿਆਂ ਨੂੰ ਅੱਗੇ ਲੈ ਸਕਣ। ਪਰ ਚੱਕਰ ਇਹ ਹੈ, ਜਦੋਂ ਆਪਸ 'ਚ ਲੜਾਈ ਹੋ ਜਾਂਦੀ ਆ, ਫਿਰ ਸਾਨੂੰ ਫੇਸ ਹੋਣਾ ਪੈਂਦਾ, ਫਿਰ ਸਾਨੂੰ ਇਹੋ ਜਿਹੇ ਜਦੋਂ ਮੁੱਦੇ ਚੱਕਣੇ ਪੈਂਦੇ ਆ, ਫਿਰ ਲੋਕ ਕਹਿੰਦੇ ਯਾਰ ਤੁਸੀਂ ਤੁਹਾਡੀ ਸਰਕਾਰ 'ਚ ਇੱਦਾਂ ਸੀਗਾ। ਉਹ ਬਾਈ ਸਾਡੀ ਸਰਕਾਰ 'ਚ ਇੱਦਾਂ ਸੀਗਾ ਤਾਂ ਹੀ ਤਾਂ ਅਸੀਂ ਬਾਹਰ ਹੈ, ਤਾਂ ਹੀ ਤਾਂ ਹੁਣ ਮੀਤ ਹੇਅਰ ਇਹਨਾਂ ਨਾਲ ਬਹਿੰਦਾ ਸੀ ਬਾਈ।
ਪਰ ਇਹਦੇ 'ਚ ਗੱਲ ਇਹ ਵੀ ਹੈ ਨਾ, ਤੁਸੀਂ ਕਬੱਡੀ ਦੀ ਬਹੁਤ ਛਾਲ ਮਾਰੀ, ਤੁਸੀਂ ਆਪ ਦਾ ਜ਼ਿਕਰ ਕਰਿਆ ਵੀ ਸਾਨੂੰ ਤਾਂ ਕਬੱਡੀ ਉਦੋਂ ਪਤਾ ਲੱਗੀ ਜਦੋਂ ਸੁਖਬੀਰ ਬਾਦਲ ਹੋਰਾਂ ਨੇ ਸ਼ੁਰੂ ਕਰਾਤੀ। ਇੰਨਾ ਡਿਸਕ੍ਰੈਡਿਟ ਕਰਕੇ ਪਾਰਟੀ ਨੂੰ ਭਵਿੱਖ ਕੀ ਦੇਖਦੇ ਹੋ ਫਿਰ ਇਹ?
ਨਹੀਂ ਭਵਿੱਖ ਬਾਈ, ਭਵਿੱਖ ਹੁਣ ਸੁਧਰਾਂਗੇ। ਹੁਣ ਬੰਦਾ ਤਾਂ ਉਹੀ ਹੈ ਜਿਹੜਾ ਆਪਣੇ ਮਰਦ ਤਾਂ ਉਹੀ ਹੈ ਬਾਈ ਜਿਹੜੀ ਆਪਣੇ ਆਪ ਨੂੰ ਗਲਤ ਕਹਿ ਕੇ ਸੁਧਾਰ ਦੇ ਵੱਲ ਤੁਰੇ। ਜ਼ਿੰਦਗੀ ਦਾ ਅਸੂਲ ਇਹ ਹੋਣਾ ਚਾਹੀਦਾ, ਜੇ ਸਭ ਤੁਸੀਂ ਗਲਤ ਹੋ ਤੁਸੀਂ ਆਪਣੇ ਆਪ ਨੂੰ ਗਲਤ ਕਹੋ। ਸਭ ਇਹ ਮੈਂ ਤੁਹਾਨੂੰ ਗੱਲ ਸਹੀ ਕਹਿ ਰਿਹਾ ਕਿ ਕਬੱਡੀ ਨੂੰ ਪ੍ਰਮੋਟ ਕਰਨ ਵਾਲਾ ਸੁਖਬੀਰ ਸਿੰਘ ਬਾਦਲ ਸੀਗਾ, ਪਰ ਚੱਕਰ ਇਹ ਸੀਗਾ ਕਿ ਕਬੱਡੀ 'ਚ ਮੁੜ ਕੇ ਗੈਂਗਸਟਰਿਜ਼ਮ ਵੜ ਗਿਆ, ਪਰ ਉਹਨੇ ਪ੍ਰਮੋਟ ਤਾਂ ਕੀਤੀ। ਜਦੋਂ ਅਸੀਂ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ, ਟੀਵੀਆਂ ਦੇਖਦੇ ਹੁੰਦੇ ਸੀ ਕਿ ਯਾਰ ਇਹ ਕਰਨਾ, ਉਸ ਤੋਂ ਬਾਅਦ ਮੈਨੂੰ ਦੱਸੋ ਕਬੱਡੀ ਨੂੰ ਕਿਹਨੇ ਪ੍ਰਮੋਟ ਕੀਤਾ?
ਪਰ ਪੰਜਾਬ ਦੀ ਤਾਂ ਲੱਗਦਾ ਨਹੀਂ ਵੀ ਜਿਹੜੀ ਸਿਆਸੀ ਰੂਪਰੇਖਾ ਬੜੀ ਬਦਲ ਗਈ ਆ। ਅੰਮ੍ਰਿਤਪਾਲ ਦਾ ਜਿੱਤਣਾ, ਸਰਬਜੀਤ ਖਾਲਸਾ ਹੋਰਾਂ ਦਾ ਜਿੱਤਣਾ, ਪੰਥਕ ਤੌਰ ਤੇ ਲੋਕ ਨੇ ਜਿਹੜੇ ਉਹ 'ਚ ਵੀ ਬਹੁਤ ਵੱਡੇ ਤੌਰ ਤੇ ਯੂਥ ਆ, ਯੂਥ ਕਰਕੇ ਹੀ ਉਹ ਇੰਨੇ ਵੱਡਾ ਨੰਬਰ ਲੈ ਕੇ ਗਏ ਨੇ। ਲੱਗਦਾ ਨਹੀਂ ਵੀ ਤੁਹਾਡੇ ਵਾਲੀ ਪਾਰਟੀਆਂ ਦੀ ਤਾਂ ਸੋਚ ਹੀ ਉਹਨਾਂ ਨੇ ਬਿਲਕੁਲ ਛੱਡਤੀ ਆ?
ਬਾਈ ਪਾਰਟੀ ਬਣਾਉਂਦਾ ਕੌਣ ਆ? ਬੰਦੇ। ਹੁਣ ਜੇ ਮੈਂ ਵੀ ਤਾਂ ਕਾਂਗਰਸ 'ਚ ਹੀ ਹਾਂ, ਯੂਥ ਮੇਰੇ ਨਾਲ ਵੀ ਤਾਂ ਯੂਥ ਹੀ ਆ। ਹੁਣ ਲੋਕੀ ਮੈਨੂੰ ਕਿਉਂ ਪਿਆਰ ਕਰਦੇ ਨੇ? ਕਿਉਂਕਿ ਭਾਈ ਆਪਾਂ ਠੋਕ ਕੇ ਕਹਿੰਦੇ ਨੇ ਕਿ ਇਹ ਗਲਤ ਹੈ, ਇਹ ਸਹੀ ਆ। ਨੌਜਵਾਨ ਅੰਮ੍ਰਿਤਪਾਲ ਹੁਣਾਂ ਦਾ ਜਿੱਤਣਾ ਜਾਂ ਫਿਰ ਇਹ ਜੇ ਉੱਤੋਂ ਉੱਠਣਾ, ਲੋਕਾਂ ਦਾ ਜਿੱਤ ਕੇ ਆਉਣਾ, ਇਹ ਲੋਕਾਂ ਦਾ ਇਹ ਫਤਵਾ ਆ, ਕਿਉਂਕਿ ਲੋਕ ਅੱਕ ਚੁੱਕੇ ਨੇ। ਸਾਡੀ ਪਾਰਟੀ ਨੂੰ ਲੋਕਾਂ ਨੇ ਕਿਉਂ ਨਕਾਰਿਆ? ਕਿਉਂਕਿ ਲੋਕ ਅੱਕ ਚੁੱਕੇ ਸੀਗੇ। ਆਮ ਆਦਮੀ ਪਾਰਟੀ ਨੂੰ ਕਿਉਂ ਲੈ ਕੇ ਆਇਆ? ਕਿਉਂਕਿ ਲੋਕ ਅੱਕ ਚੁੱਕੇ। ਲੋਕ ਸਪੇਸ ਭਾਲਦੇ ਨੇ ਕਿ ਯਾਰ ਜਿਹੜਾ ਸਾਡੇ ਹੱਕ ਸੱਚ ਵਾਸਤੇ ਗੱਲ ਕਰੇ। ਉਹਨਾਂ ਨੂੰ ਇਹ ਸੀਗਾ ਕਿ ਯਾਰ ਹੱਕ ਸੱਚ ਵਾਸਤੇ ਗੱਲ ਇਹ ਸਾਡੇ ਵਰਗੇ ਨੇ, ਇਹ ਕਰਨਗੇ। ਹੁਣ ਉਹ ਦੇਖਦੇ ਆ ਕਦ ਤੱਕ ਕਰਦੇ ਆ, ਪਰ ਸਾਨੂੰ ਬਾਈ ਸੋਚਣਾ ਪੈਣਾ, ਜਦ ਤੱਕ ਅਸੀਂ ਲੋਕਾਂ ਦੇ ਨਾਲ ਠੋਕ ਕੇ ਖੜੂੰਗੇ ਨਹੀਂ, ਉਦੋਂ ਤੱਕ ਸਾਡੇ ਨਾਲ ਕਿਸੇ ਨੇ ਨਹੀਂ ਤੁਰਨਾ। ਜਦ ਤੱਕ ਤੁਸੀਂ ਨਿਰਪੱਖ ਹੋ ਕੇ, ਯੂਥ ਕਿਹਦੇ ਨਾਲ ਚੱਲਦਾ ਬਾਈ? ਪੰਜਾਬ ਦੇ ਲੋਕ ਇਹੋ ਜਿਹੇ ਨੇ ਨਾ, ਤੁਸੀਂ ਵੀ ਇਹੋ ਜਿਹੇ ਹੋ, ਤੁਹਾਨੂੰ ਬੰਦੇ ਦੇ ਅੰਦਰ ਦਾ ਪਤਾ ਲੱਗ ਜਾਂਦਾ। ਇਹ ਪੰਜਾਬ ਦੀ ਐਨਰਜੀ ਇਹੋ ਜਿਹੀ ਆ ਲੋਕਾਂ ਦੀ, ਲੋਕ ਸਿਆਣੇ ਬਹੁਤ ਨੇ, ਮਿੰਟ 'ਚ ਟੁੱਟ ਜਾਂਦੇ ਨੇ, ਮਿੰਟ 'ਚ ਬੰਦੇ ਨੂੰ ਰਾਜਾ ਬਣਾ ਜਾਂਦੇ ਨੇ। ਇਹ ਬਾਣੀ 'ਚ ਵੀ ਲਿਖਿਆ, ਕੱਖੋਂ ਚੱਕ ਕੇ ਲੱਖ ਕਰ ਦਿੰਦੇ ਆ, ਰੰਕ ਤੋਂ ਚੱਕ ਕੇ ਰਾਜਾ ਬਣਾ ਜਾਂਦੇ ਆ। ਤਪੋ ਰਾਜ ਰਾਜੋ ਨਰਕ, ਤਪ ਕਰਕੇ ਰਾਜ ਤਾਂ ਮਿਲ ਜਾਂਦਾ, ਸਭ ਇਹਨਾਂ ਨੂੰ ਰਾਜ ਮਿਲ ਗਿਆ, ਹੁਣ ਇਹ ਨਰਕ ਵਾਲੇ ਪਾਸੇ ਤੁਰ ਰਹੇ ਨੇ। ਮੇਰੀ ਅਖੀਰ 'ਚ ਇੱਕ ਬੇਨਤੀ ਹੈ ਬਾਈ, ਤੁਹਾਡੇ ਹੋਰ ਸਵਾਲ ਹੋਣਾ ਕੋਈ ਚੱਕਰ ਨਹੀਂ, ਪਰ ਮੇਰੀ ਇੱਕ ਬੇਨਤੀ ਹੈ ਬਾਈ, ਪਾਰਟੀਆਂ ਨੂੰ ਦੇਖ ਕੇ ਬੰਦੇ ਦੇਖੋ, ਨੌਜਵਾਨ ਲੱਭੋ ਜਾਂ ਫਿਰ ਕੋਈ ਲੀਡਰ ਇਹੋ ਜਿਹੇ ਲੱਭੋ ਜਿਹੜੇ ਤਰਨਾਟ ਨੇ, ਜਿਹੜੇ ਕਹਿੰਦੇ ਨੇ ਕਿ ਸਾਹਿਬ ਹਾਂ ਅਸੀਂ ਇਹ ਗਲਤ ਹੋ ਰਿਹਾ ਤਾਂ ਅਸੀਂ ਸਾਡੀ ਗਲਤੀ ਹੈ।
ਜੇ ਇਹ ਸਾਡੀ ਸਰਕਾਰ 'ਚ ਗਲਤ ਹੋਇਆ, ਸਾਡੀ ਗਲਤੀ ਹੈ। ਜੇ ਆਮ ਪਾਰਟੀ ਦੀ ਗਲਤ ਹੋ ਰਹੀ, ਐਮਐਲਏ ਬੀੜਾ ਚੱਕਣ ਕਿ ਹਾਂ ਭਾਈ ਸਾਡੀ ਗਲਤੀ ਹੈ। ਇਹਨਾਂ 'ਚ ਕੋਈ ਚੱਕਦਾ ਨਹੀਂ।
ਪਰ ਹੁਣ ਅੱਗੇ ਦਾ ਮਸਲਾ ਕੀ ਹੈ ਵੈਸੇ? ਤਰਨ ਵਾਲੇ ਚ ਕਰੋਗੇ ਕੀ, ਸਿਆਸੀ ਤੌਰ ਤੇ ਜਾਂ ਕਾਨੂੰਨੀ ਤੌਰ?
ਬਾਈ, ਤੁਸੀਂ ਇੰਨੇ ਸੀਨੀਅਰ ਜਰਨਲਿਸਟ ਹੋ, ਤੁਹਾਨੂੰ ਇੱਕ ਪਤਾ, ਤੁਹਾਡੇ ਮਾਧਿਅਮ ਰਾਹੀਂ ਅਸੀਂ ਮੁੱਦਾ ਚੱਕਦੇ ਆਏ ਹਾਂ, ਤੁਹਾਡਾ ਵੀ ਧੰਨਵਾਦ ਆ। ਹੁਣ ਅਸੀਂ ਬਾਈ 7-8 ਦਿਨ ਬਾਅਦ ਮੁੱਖ ਮੰਤਰੀ ਦੇ ਘਰ ਦੇ ਬਾਹਰ ਜਾ ਕੇ ਬਹਿ ਜਾਣਾ। ਮੇਨ ਗੱਲ ਇਹ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਮੁੱਖ ਮੰਤਰੀ ਦੇ ਲੋਕਾਂ ਨੇ ਬਣਾਇਆ। ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ, ਉਹਨਾਂ ਦੇ ਸਿਰ ਤੇ ਤਾਂ ਥੋਪੀਏ ਕਿ ਸਾਹਿਬ ਤੁਸੀਂ ਕਿਹਨਾਂ ਨੂੰ ਹੁਣ ਗਦਾਰ ਕੌਣ ਨੇ। ਹੁਣ ਦੇਖੋ, ਜਿਨ੍ਹਾਂ ਨੂੰ ਤੁਸੀਂ ਇਹ ਚੁਣਿਆ, ਉਸ ਤੋਂ ਬਾਅਦ ਅਸੀਂ ਫਿਰ ਕੋਰਟ ਜਾਵਾਂਗੇ। ਜਦੋਂ ਕੋਰਟ ਪਹਿਲਾਂ ਚੱਲ ਜਾਈਏ, ਲੋਕੀ ਕਹਿੰਦੇ ਸਬ ਜੁਡੀਸ਼ੀਅਲ ਮਾਮਲਾ ਜੀ, ਅਸੀਂ ਕੁਝ ਕਰ ਨਹੀਂ ਸਕਦੇ। ਮੁੱਖ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਬੈਠਾਂਗੇ।
ਚਲੋ ਖੈਰ, ਦੇਖਿਆ ਜਾਵੇ ਇਸ਼ਰ ਹੋਣਾਂ ਦਾ ਕਹਿਣਾ ਕਿ ਮਸਲੇ ਜੇ ਗਲਤ ਨੇ ਤਾਂ ਉਹਨਾਂ ਨੂੰ ਗਲਤ ਕਹਾਂਗੇ, ਜੇ ਸਹੀ ਨੇ ਤਾਂ ਸਹੀ ਕਹਾਂਗੇ। ਪਰ ਗੱਲ ਇਹ ਆ ਵੀ ਲੱਗਦਾ ਕਿ ਉਸ ਦੇ ਵਿੱਚ ਕਿਤੇ ਨਾ ਕਿਤੇ ਜਿੱਥੇ ਆਪਦੇ ਪਾਰਟੀ ਨੂੰ ਵੀ ਉਹ ਵੱਡੇ ਤੌਰ ਦੇ ਉੱਤੇ ਸਵਾਲਾਂ 'ਚ ਖੜਾ ਕਰ ਗਏ ਨੇ, ਤਾਂ ਦੂਜੇ ਪਾਸੇ ਆਉਂਦੇ ਭਵਿੱਖ ਦੇ ਵਿੱਚ ਆਪਦੇ ਲੀਡਰਾਂ ਨੂੰ ਵੀ ਇੱਕ ਗੱਲ ਕਹਿੰਦੇ ਚੇਤਾਉਂਦੇ ਨੇ ਕਿ ਜੇਕਰ ਗਲਤੀਆਂ ਅਸੀਂ ਕਰਕੇ ਅੱਗੇ ਨਾ ਸੁਧਰੇ ਤਾਂ ਫਿਰ ਹਾਲਾਤ ਇਹੋ ਜਿਹੇ ਹੀ ਰਹਿਣੇ ਨੇ ਜਿਹੇ ਜਿਹੇ ਜਲੰਧਰ ਹੋਏ ਨੇਗੇ। ਪਰ ਕਾਂਗਰਸ ਦਾ ਆਪਦਾ ਹੀ ਕਲੇਸ਼ ਕਹਿ ਸਕਦੇ ਹਾਂ ਵੀ ਜਿੱਥੇ ਦੋ ਵੱਡੇ ਲੀਡਰਾਂ ਦੇ ਧੜਿਆਂ 'ਚ ਵੰਡਿਆ ਦਿਖਦਾ, ਤਾਂ ਤੀਜਾ ਈਸ਼ਰ ਹੋਣੇ ਕਹਿੰਦੇ ਅਸੀਂ ਖੜੇ ਗੱਭੇ ਆਂਗੇ, ਪਰ ਅਸੀਂ ਇਹ ਗੱਲ ਨੂੰ ਜ਼ਰੂਰ ਕਹਿੰਦੇ ਹਾਂ ਵੀ ਆਪਸੀ ਜੇ ਤੌਰ ਤੇ ਲੜਦੇ ਰਹੋਗੇ, ਨੁਕਸਾਨ ਹੋਊਗਾ ਇਸ ਚੀਜ਼ ਦਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।